ਫੋਨ ਵੀ ਨਹੀਂ ਚੁੱਕਣ ਦੇ ਹੈਗੇ। ਸਾਡੇ ਕੋਲ ਸਾਰਿਆਂ ਦੇ ਫੋਨ ਨੰਬਰ ਵੀ ਹੈਗੇ ਆ। ਇੰਸਪੈਕਟਰ ਅਮਨਦੀਪ ਸਿੰਘ ਦਾ ਮੈਨੂੰ ਨਹੀਂ ਲੱਗਾ ਪਤਾ, ਪਰ ਜਿਹੜੇ ਇੰਸਪੈਕਟਰ, ਜਿਹੜੀ ਪੁਲਿਸ ਵਾਲਾ ਲੈ ਕੇ ਗਏ ਨਾ, ਅੱਜ ਉਹ ਇੱਕ ਬੰਦਾ ਵੀ ਨਾਲ ਨਹੀਂ ਹੈਗਾ। ਉਹਨੂੰ ਇਕੱਲੇ ਨੂੰ ਉੱਥੇ ਰਮਦਾਸ, ਪਤਾ ਨਹੀਂ ਕਿਹੜੀ ਪੈਲੀ ਤੋਂ ਰਮਦਾਸ ਵਾਲੀ ਪੁਲਿਸ ਲੈ ਗਏ ਤੇ ਇੱਥੇ ਅੱਜ।
ਹਾਂਜੀ, ਉਹਨੂੰ ਫੋਨ ਵੀ ਨਹੀਂ ਕੀਤਾ। ਮੇਰਾ ਰਿਸ਼ਤਾ ਨਾ ਮੇਰਾ ਜਵਾਈ ਆ, ਮੈਨੂੰ ਪੁੱਛ ਕੇ ਜਾਂਦੇ ਨੇ, ਮਾਤਾ ਜੀ ਅਸੀਂ ਲੈ ਕੇ ਚੱਲੇ ਆ, ਸਾਡੇ ਭਰੋਸੇ ਭੇਜੋ, ਅਸੀਂ ਇਹਨਾਂ ਨੂੰ ਕੁਛ ਨਹੀਂ ਹੋਣ ਦਾਂਗੇ, ਸਾਡੀ ਜ਼ਿੰਮੇਵਾਰੀ ਹੋਏਗੀ। ਅੱਜ ਇਸ ਵੇਲੇ ਕੋਈ ਵੀ ਨਹੀਂ ਹੈਗਾ ਨਾਲ, ਉਹਨੂੰ ਇਕੱਲੇ ਨੂੰ ਛੱਡ ਕੇ ਪੈਲੀ ਦੇ ਵਿੱਚ ਉਹਦੀ ਡੈਥ ਹੋ ਗਈ ਆ। ਉਹਦੀ ਬੋਡੀ ਵੀ ਨਹੀਂ ਲੈ ਕੇ ਆਏ, ਉਹ ਪੁਲਿਸ ਵਾਲੇ ਰਮਦਾਸ ਵਾਲੇ ਲੈ ਕੇ ਆਏ ਆ। ਸਾਨੂੰ ਉਹਦਾ ਇਨਸਾਫ ਚਾਹੀਦਾ, ਪੁਲਿਸ ਵਾਲਿਆਂ ਤੇ ਕੇਸ ਕਰਨਾ।
ਕੀ ਲੱਗਦਾ ਕੀ ਕੀਤਾ ਕੀ ਇਹਨਾਂ ਇਹਦੇ ਮੁੰ-
ਸਾਨੂੰ ਇਹ ਨਹੀਂ ਪਤਾ ਕੀ ਕੀਤਾ, ਬਸ ਇਹੋ ਹੀ ਕਹਿੰਦੇ ਸੀ ਕਿ ਆਪਾਂ ਇਹਦੇ ਕੋਲ ਕੰਮ ਕਰਵਾਉਣਾ, ਸਾਡਾ ਕੋਈ ਮਿਸ਼ਨ ਵਾ, ਸਾਡੇ ਦੇਸ਼ ਦੇ ਭਲੇ ਵਾਸਤੇ ਆ, ਸਾਡੇ ਪੰਜਾਬ ਦੇ। ਤੇ ਸਾਨੂੰ ਉਸ ਗੱਲ ਦਾ ਕੋਈ ਮਤਲਬ ਨਹੀਂ, ਅਸੀਂ ਸਾਨੂੰ ਚਾਹੀਦਾ ਸੰਦੀਪ ਦਾ ਇਨਸਾਫ, ਸਾਨੂੰ ਉਹ ਚਾਹੀਦਾ ਵਾ।
ਠੀਕ।
ਹਾਂਜੀ।
ਕੀ ਗੱਲਬਾਤ ਹੋਈ ਹੈ, ਤੁਹਾਡੇ ਕੀ ਲੱਗਦੇ?
ਸੰਦੀਪ ਸਿੰਘ ਮੇਰੇ ਹਸਬੈਂਡ ਹੀ। ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ ਚ ਹੁੰਦੇ ਸੀ, ਮੈਨੂੰ ਨਹੀਂ ਪਤਾ ਹੁਣ ਉਹ ਸੀਆਈ ਸਟਾਫ ਹੀ ਕਿ ਦੂਸਰੇ ਹੀ, ਪਰ ਆਉਂਦੇ ਸਾਡੇ ਘਰ ਸਿਵਲ ਵਰਦੀ ਚ ਹੀ। ਇਹਨਾਂ ਦੇ ਕੋਈ ਮੇਰੇ ਹਸਬੈਂਡ ਦਾ ਕੋਈ ਦੋਸਤ ਸੀ, ਉਹਨਾਂ ਦਾ ਕੋਈ ਚੱਕਰ ਪਿਆ ਸੀ, ਅਹ ਜਾਲੀ ਕਰੰਸੀ ਦਾ ਕੋਈ ਪਿਆ ਸੀ ਤੇ ਉੱਥੋਂ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ। ਉਹਦੇ 'ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵਿੱਚ ਲੈ ਲਿਆ ਤੇ ਇਹਨੂੰ ਜੇ ਲੈ ਕੇ ਗਏ ਤੁਸੀਂ ਐਫ ਆਈ ਆਰ ਕਰ ਦਿੰਦੇ।
ਉਹਦਾ ਨਾਮ
ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ। ਇਹਨਾਂ ਨੇ ਇੱਕ ਮਹੀਨੇ ਤੋਂ ਛੱਬੀ ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰ- ਸਰਦਾਰ ਸੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ।
ਕੰਮ ਕਰਵਾਉਂਦੇ
ਇਹ ਚਾਰੇ ਜਣੇ ਆਏ ਸੀ।
ਪੰਜ ਜਣੇ ਆਂਦੇ ਰਹੇ,
ਚਾਰੇ ਜਣੇ ਆ ਕੇ ਇਹਨਾਂ ਨੂੰ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਜਿਹੜੀ ਆ ਛੱਬੀ ਫਰਵਰੀ ਨੂੰ ਘਰੋਂ ਲੈ ਗਏ ਸੀ ਤੇ ਸਤਾਈ ਫਰਵਰੀ ਨੂੰ ਮੇਰੀ ਐਨੀਵਰਸਰੀ ਸੀ ਤੇ ਮੈਂ ਕਿਹਾ ਸੀ ਕਿ ਭਾਜੀ ਇਹਨਾਂ ਨੂੰ ਅੱਗਾਂ ਨੂੰ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ ਜਾਂ ਪਰਸੋਂ ਤੱਕ ਪੁੱਛ ਪੜਤਾਲ ਕਰਕੇ ਛੱਡ ਦਾਂਗੇ। ਪਰ ਇਹਨਾਂ ਨੇ ਕੀ ਕੀਤਾ ਕਿ ਛੱਬੀ ਸਤਾਈ ਤਰੀਕ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦਿਓ। ਕਹਿੰਦੇ ਨਹੀਂ, ਹਜੇ ਸਾਡਾ ਕੰਮ ਨਹੀਂ ਹੋਇਆ, ਹਜੇ ਨਹੀਂ ਇਹ ਆ ਸਕਦਾ। ਔਰ ਤੋਂ ਦੋ ਤਿੰਨ ਦਿਨ ਬਾਅਦ ਇਹਨੂੰ ਛੱਡ ਕੇ ਗਏ ਆ। ਜਦੋਂ ਦੋ ਤਿੰਨ ਦਿਨ ਬਾਅਦ ਛੱਡ ਕੇ ਗਏ ਆ, ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ, ਕਿਹੜੀ ਪੁਲਿਸ ਵਾਲੇ ਹੀ ਦੋ ਕੋਈ ਮੁਲਾਜ਼ਮ ਸੀ, ਉਹ ਡੇਰਿਓਂ ਆਏ ਸੀ ਤੇ ਉਹ ਇਹਨਾਂ ਨੂੰ ਲੈ ਗਏ ਸੀ। ਫੇਰ ਉੱਥੋਂ ਜਦੋਂ ਇਹ ਬੈਠੇ, ਉੱਥੋਂ ਵੀ ਕਹਿੰਦੇ ਇਹਨੂੰ ਪੁੱਛ ਪੜਤਾਲ ਕਰਨੀ। ਪੁੱਛ ਪੜਤਾਲ ਕਰਕੇ ਉੱਥੇ ਇਹਨੂੰ ਛੱਡ ਗਏ। ਫੇਰ ਜਿਹੜੇ ਅੰਮ੍ਰਿਤਸਰ ਵਾਲੇ ਸੀ ਉਹ ਕਹਿੰਦੇ ਆਪਾਂ ਤੈਨੂੰ ਬਚਾਉਂਦੇ ਹਾਂ, ਆਪਾਂ ਤੈਨੂੰ ਲੈ ਜੰਨੇ ਆ। ਫੇਰ ਉਹ ਆਪਣਾ ਇਹਨੂੰ ਲੈ ਗਏ ਆ। ਫੇਰ ਜਦੋਂ ਇਹਨੂੰ ਲੈ ਕੇ ਗਏ ਆ, ਫੇਰ ਇਹਨੂੰ ਕਿੰਨੇ ਦਿਨ ਇਹਨਾਂ ਨੇ ਰੱਖਿਆ ਵਾ, ਫੇਰ ਇਹਨੂੰ ਘਰ ਛੱਡ ਜਾਂਦੇ, ਫੇਰ ਲੈ ਜਾਂਦੇ ਸੀ। ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ ਕਿਹੜੇ ਗੈਂਗਸਟਰ ਪਾਰਟੀ ਹੀ ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਹੀ, ਜਾਣ ਬੁੱਝ ਕੇ ਉਹਨੂੰ ਟੌਰਚਰ ਕਰਕੇ ਉਹਨਾਂ ਕੋਲ ਗੱਲ ਕਰਵਾਉਂਦੇ ਸੀ।
ਕੰਮ ਕਰਵਾਏ ਦੇਖੋ।
ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਸੀ, ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤ ਮਲਤ ਬੋਲ ਕੇ ਅਸੀਂ ਪਰ ਤੈਨੂੰ ਫਸਾ ਦਾਂਗੇ, ਤੇਰੀ ਯੂ ਆਈ ਪੀ ਧਾਰਾ ਲਾ ਦਾਂਗੇ, ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ। ਰਾਤੀ ਮੇਰੇ ਨਾਲ ਗੱਲ ਹੋਈ ਆ। ਚਾਰ ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ, ਰੋਟੀ ਖਾ ਕੇ ਗਏ, ਇਹਨੂੰ ਸਾਢੇ ਦਸ ਵਜੇ ਘਰੋਂ ਲੈ ਕੇ ਗਏ ਆ ਤੇ ਸਾਨੂੰ ਕਹਿੰਦੇ ਆਪਾਂ ਸਹੀ ਸਲਾਮਤ ਚਾਰ ਪੰਜ ਦਿਨਾਂ ਚ ਇਹਨੂੰ ਘਰ ਛੱਡ ਜਾਂਗੇ। ਰਾਤੀ ਮੈਨੂੰ ਸਾਢੇ ਨੌ ਵਜੇ ਫੋਨ ਇਹਨਾਂ ਨੇ ਕੀਤਾ ਵਾ।
ਸਾਡਾ ਕੰਮ ਮੁੱਕ ਜਾਏਗਾ, ਅਸੀਂ
ਪਹਿਲਾਂ ਸ਼੍ਰੀ ਚੰਦ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਾਂ ਵਾਂ, ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ ਆਪਾਂ ਉਹ ਮਿਸ਼ਨ ਤੇ ਚੱਲੇ ਆ। ਤੇ ਮੈਨੂੰ ਫੋਨ ਫੇਰ ਦੁਬਾਰਾ ਸਾਢੇ ਨੌ ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ, ਤੁਸੀਂ ਮੈਨੂੰ ਅਜੇ ਫੋਨ ਨਾ ਕਰਿਓ, ਜੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ, ਇਹ ਸਾਰੇ ਪੁਲਿਸ ਵਾਲਿਆਂ ਨੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿ ਜਾਣਾ ਵਾ।
ਰਮਦਾਸ ਵਾਸਤੇ ਜਾਣਾ।
ਇਹਨਾਂ ਨੇ ਉਹੀ ਕੰਮ ਕੀਤਾ, ਉਹਨੂੰ ਉੱਥੇ ਹੀ ਛੱਡ ਕੇ ਪਤਾ ਨਹੀਂ ਕੀ ਉੱਥੇ ਡੈੱਡ ਬੋਡੀ ਸਾਨੂੰ ਆ ਸਾਨੂੰ ਤੇ ਡੈੱਡ ਬੋਡੀ ਵੱਲੋਂ ਵੀ ਸਵੇਰੇ ਪਤਾ ਲੱਗਾ ਉਹਨੂੰ।
ਆਪ ਛੱਡ ਕੇ ਉਹਨੂੰ ਚਲ ਗਏ ਉੱਥੋਂ।
ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਸੀ, ਖੁਸ਼ਪ੍ਰੀਤ ਭਾਜੀ ਜ਼ਰੂਰ ਹੈਗੇ, ਮੈਨੂੰ ਪੱਕਾ ਪਤਾ, ਕਿਉਂਕਿ ਹਰ ਵਾਰੀ ਉਹੀ ਨਾਲ ਜਾਂਦੇ ਹੀ ਜਾਂਦੇ ਸੀ। ਸਾਰੀ
ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ ਹੈ?
ਕੀ ਲੱਗਦਾ ਕੀ ਕੀਤਾ ਕੀ?
ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ ਪੁਲਿਸ ਵਾਲਿਆਂ ਨੇ ਕੀਤਾ, ਇਹਨਾਂ ਨੂੰ ਫੜਨਾ ਚਾਹੀਦਾ ਵਾ।
ਇਹਨਾਂ ਨੇ ਆਪਣੇ ਬੰਦੇ ਫੜਨ ਕਰਕੇ ਇਹਦੇ ਮੁੰਡੇ ਕੋਲ ਕੰਮ ਕਰਾਇਆ।
ਏਸੀਪੀ ਪ੍ਰਗਿਆ ਜੈਨ ਮੈਡਮ ਹੀ ਪਹਿਲਾਂ ਉਹ ਇਸ ਕੇਸ 'ਚ ਇਨਵੋਲਵਡ ਸੀ, ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ, ਉਹ ਇਹਨੂੰ ਲੈ ਕੇ ਆਈ ਸੀ, ਆਪਾਂ ਤੇਰੇ ਨਾਲ ਇਨਸਾਫ ਕਰਾਂਗੇ, ਤੇਰੀ ਵਾਈਫ ਨੂੰ ਜੋਬ ਦਵਾਵਾਂਗੇ, ਉਹਨੇ ਗ੍ਰੈਜੂਏਸ਼ਨ ਕੀਤੀ ਆ, ਇੱਦਾਂ ਇੱਦਾਂ ਗੱਲਾਂ 'ਚ ਵਿਚਾਰੇ ਨੂੰ ਲੈਂਦਾ।
ਸਾਡੇ ਕੰਮ ਕਰ।
ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਉਹਨੂੰ ਮਾਰ ਹੀ ਛੱਡਿਆ। ਇਹਨਾਂ ਨੇ ਹੁਣ ਆਏ ਵੀ ਨਹੀਂ ਆ, ਵੇਖ ਲਓ ਕੋਈ ਨਹੀਂ ਹੈਗਾ ਇੱਥੇ ਕੋਈ।
ਨਹੀਂ, ਫੋਨ ਹੀ ਨਹੀਂ ਚੁੱਕਦੇ।
ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਲੈਂਦੇ ਸੀ? ਕੋਈ ਦੱਸਦੇ ਸੀ ਕਿਹੜੇ
ਨਹੀਂ ਨਹੀਂ ਨਹੀਂ,
ਮੈਨੂੰ ਨਹੀਂ ਪਤਾ, ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ, ਤੇਰੇ ਤੇ ਗੱਲ ਨਹੀਂ ਆਣੀ ਚਾਹੀਦੀ।
ਗੈਂਗਸਟਰ ਨਾਲ ਜੋੜ ਰਹੇ?
ਬਸ ਮੈਨੂੰ ਇੰਨਾ ਪਤਾ ਵਾ, ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਪਈ ਆ, ਹੋਰ ਚ ਉਹਨਾਂ ਨੇ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ। ਉਦਣ ਉਹ ਘਰ ਆਏ ਸੀ, ਮੈਨੂੰ ਨਹੀਂ ਪਤਾ ਕੋਈ
ਕਿਹੜਾ ਕੰਮ ਕਰਨਾ ਦੱਸਿਆ ਕੋਈ ਕੀ?
ਭਾਈ ਬਸ ਕੋਈ ਬੰਦਾ ਫੜਨਾ ਵਾ।
ਕੋਈ ਰਫਲਾਂ ਰੁਫਲਾਂ ਦੀ ਗੱਲਾਂ ਚੱਲਦੀਆਂ ਸੀ, ਮੈਨੂੰ ਉਹ ਤੋਂ ਇਲਾਵਾ ਕੁਝ ਨਹੀਂ ਪਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡੇ ਤੇ ਕੋਈ ਗੱਲ ਨਾ ਆਵੇ, ਇਸ ਕਰਕੇ ਉਹ ਜਿੱਦਣ ਘਰ ਆਏ ਸੀ ਪਤਾ ਨਹੀਂ ਉਦਣ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ, ਰੈੱਡ ਕਲਰ ਦੀ ਟੀ-ਸ਼ਰਟ 'ਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ, ਕਿਉਂਕਿ ਉਦਣ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ। ਉਹ ਵੀਡੀਓ ਮੇਰੇ ਕੋਲ ਪਈ ਆ, ਜਿਹ 'ਚ ਉਹ ਵੇਖੋ ਵੀਡੀਓ ਪਈ ਆ।
ਹੁਣ ਤੁਹਾਨੂੰ ਕੀ ਲੱਗਦਾ ਮੌਤ ਕਿਵੇਂ ਹੋਈ ਹੈ?
ਮੈਨੂੰ ਨਹੀਂ ਪਤਾ, ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ, ਉਹਨਾਂ ਨੇ ਕਰਤੀ ਹੋਏਗੀ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਉਹੀ ਗਏ ਸੀ ਨਾ, ਕੰਮ ਤੇ ਉਹ ਕਰਵਾਉਣ ਦੇ ਸੀ।
ਸਾਨੂੰ ਪਤਾ ਨਹੀਂ ਲੱਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਉਹਨਾਂ ਤੋਂ?
ਕੀ ਮੰਗ ਕਰਦੇ? ਜਾਂਚ ਹੋਣੀ ਚਾਹੀਦੀ ਇਸ ਦੀ।
ਹਾਂਜੀ, ਸਾਨੂੰ ਇਨਸਾਫ ਚਾਹੀਦਾ ਉਹਦਾ।
ਜਾਂਚ ਜ਼ਰੂਰ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਵਾ। ਜਿਨ੍ਹਾਂ ਨੇ ਇਹ ਕੀਤਾ ਵਾ ਉਹਨਾਂ ਨੂੰ ਵੀ ਏਦਾਂ ਹੀ ਮਿਲਣਾ ਚਾਹੀਦਾ ਵਾ।
ਸਾਨੂੰ ਗੈਂਗਸਟਰ ਨਾਲ ਕੋਈ ਮਤਲਬ ਨਹੀਂ ਹੈ, ਸਾਨੂੰ ਪੁਲਿਸ ਵਾਲਿਆਂ ਦਾ ਮਤਲਬ ਆ।
ਮੇਰਾ ਘਰ ਉਜਾੜਤਾ, ਮੇਰੇ ਪਿਓ, ਮੇਰੇ ਬੱਚੇ ਦਾ ਪਿਓ ਲੈ ਗਏ ਆ, ਜਿੱਥੇ ਉਹ ਵਿਚਾਰਾ ਆਇਆ ਵੀ ਨਹੀਂ, ਇਹਨਾਂ ਨੇ ਪਹਿਲਾਂ ਹੀ ਖੋਹ ਲਿਆ ਉਹਦੇ ਕੋਲੋਂ।
ਸਾਨੂੰ ਪੁਲਿਸ ਅਸੀਂ ਗੈਂਗਸਟਰ ਨਾਲ।